ਆਖਰ ਕਿਸ ਪਾਪ ਕਾਰਨ ਔਰਤ ਸਮੇਂ ਤੋਂ ਪਹਿਲਾਂ ਹੀ ਵਿਧਵਾ ਹੋ ਜਾਂਦੀ ਹੈ? ਆਖਰ ਔਰਤ ਦੀ ਕਿਹੜੀ ਉਹ ਗਲਤੀ ਹੈ ਜਿਸ ਨਾਲ ਉਸ ਦੇ ਪਤੀ ਦੀ ਮੌਤ ਪਹਿਲਾਂ ਹੀ ਹੋ ਜਾਂਦੀ ਹੈ? ਗੱਲ ਉਸ ਸਮੇਂ ਦੀ ਹੈ ਜਦੋਂ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਖੀਰ ਸਾਗਰ ਵਿੱਚ ਸ਼ੇਸ਼ਨਾਗ ਦੀ ਸੇਆ ਉੱਤੇ ਵਿਰਾਜਮਾਨ ਸਨ। ਮਾਤਾ ਲਕਸ਼ਮੀ ਦੇ ਮਨ ਵਿੱਚ ਇੱਕ ਸਵਾਲ ਉੱਠਿਆ ਅਤੇ ਉਹਨਾਂ ਨੇ ਭਗਵਾਨ ਵਿਸ਼ਨੂੰ ਤੋਂ ਪੁੱਛਿਆ, ਪ੍ਰਭੂ, ਅਜਿਹਾ ਕੀ ਪਾਪ ਹੈ ਜਿਸ ਕਾਰਨ ਔਰਤ ਚਾਹੇ ਉਹ ਕਿੰਨੀ ਵੀ ਪਵਿੱਤਰ ਹੋਵੇ, ਸਮੇਂ ਤੋਂ ਵਿਧਵਾ ਹੋ ਹੀ ਜਾਂਦੀ ਹੈ? ਇਸ ਦਾ ਕੀ ਕਾਰਨ ਹੈ ਤੇ ਇਸ ਦੇ ਕੋਈ ਸੰਕੇਤ ਪਹਿਲਾਂ ਤੋਂ ਮਿਲਦੇ ਹਨ ਅਤੇ ਕੀ ਕੋਈ ਅਜਿਹਾ ਅੰਗ ਹੈ ਜਿਸ ਤੋਂ ਇਹ ਪਤਾ ਚੱਲ ਸਕੇ ਕਿ ਕੋਈ ਔਰਤ ਵਿਧਵਾ ਹੋਵੇਗੀ ਜਾਂ ਨਹੀਂ? ਭਗਵਾਨ ਵਿਸ਼ਨੂੰ ਨੇ ਮੁਸਕਰਾਉਂਦੇ ਹੋਏ ਕਿਹਾ, ਪ੍ਰਿਆ ਲਕਸ਼ਮੀ, ਤੁਸੀਂ ਬਹੁਤ ਹੀ ਉਚਿਤ ਸਵਾਲ ਪੁੱਛਿਆ ਹੈ। ਇਹ ਸੱਚ ਹੈ ਕਿ ਕੁਝ ਔਰਤਾਂ ਦੇ ਭਾਗ ਵਿੱਚ ਸਮੇਂ ਤੋਂ ਪਹਿਲਾਂ ਵਿਧਵਾ ਹੋਣਾ ਲਿਖਿਆ ਹੁੰਦਾ ਹੈ, ਭਾਵੇਂ ਉਹ ਕਿੰਨੀ ਵੀ ਪਵਿੱਤਰ ਕਿਉਂ ਨਾ ਹੋਵੇ। ਇੱਕ ਖਾਸ ਪਾਪ ਕਾਰਨ ਅਜਿਹਾ ਹੁੰਦਾ ਹੈ ਅਤੇ ਉਹਨਾਂ ਦੇ ਸਰੀਰ ਦਾ ਇੱਕ ਅੰਗ ਇਸ ਵੱਲ ਇਸ਼ਾਰਾ ਵੀ ਕਰਦਾ ਹੈ। ਪਰ ਇਸ ਗਹਿਰੇ ਰਹੱਸ ਨੂੰ ਸਮਝਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਕਥਾ ਸੁਣਾਉਂਦਾ ਹਾਂ। ਤਾਂ ਦੋਸਤੋ, ਇਸ ਕਥਾ ਨੂੰ ਸੁਣਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਉਹ ਕਹਿ ਰਹੇ ਸਨ, ਇਸ ਕਥਾ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ, ਇਸ ਨੂੰ ਧਿਆਨ ਨਾਲ ਸੁਣਨਾ। ਭਗਵਾਨ ਵਿਸ਼ਨੂੰ ਨੇ ਮਾਤਾ ਲਕਸ਼ਮੀ ਨੂੰ ਇੱਕ ਬਹੁਤ ਹੀ ਸੁੰਦਰ ਅਤੇ ਗਹਿਰੀ ਕਥਾ ਸੁਣਾਈ, ਜਿਸ ਵਿੱਚ ਮਨੁੱਖੀ ਜੀਵਨ ਲਈ ਇੱਕ ਮਹੱਤਵਪੂਰਨ ਸਬਕ ਛਿਪੇ ਸਨ। ਇਸ ਕਥਾ ਨੂੰ ਅੱਧਾ ਅਧੂਰਾ ਸੁਣਨਾ ਪਾਪ ਮੰਨਿਆ ਜਾਂਦਾ ਹੈ, ਇਸ ਲਈ ਇਸ ਨੂੰ ਪੂਰਾ ਜ਼ਰੂਰ ਸੁਣਨਾ। ਬਹੁਤ ਸਮੇਂ ਪਹਿਲਾਂ ਮੱਧ ਦੇਸ਼ ਵਿੱਚ ਇੱਕ ਬਹੁਤ ਧਨਵਾਨ ਸੇਠ ਰਹਿੰਦਾ ਸੀ। ਉਸ ਦਾ ਇੱਕ ਬੇਟਾ ਅਤੇ ਤਿੰਨ ਬੇਟੀਆਂ ਸਨ। ਸੇਠ ਨੇ ਆਪਣੀਆਂ ਤਿੰਨਾਂ ਬੇਟੀਆਂ ਦੇ ਵਿਆਹ ਚੰਗੇ ਧਨਵਾਨ ਘਰਾਣਿਆਂ ਦੇ ਵਿੱਚ ਕਰ ਦਿੱਤੇ ਸਨ, ਪਰ ਇਹਨਾਂ ਵਿੱਚੋਂ ਇੱਕ ਬੇਟੀ ਦਾ ਭਾਗ ਕੁਝ ਹੋਰ ਹੀ ਸੀ। ਉਸ ਦੇ ਵਿਆਹ ਨੂੰ ਕੁਝ ਹੀ ਸਾਲ ਹੋਏ ਸਨ ਕਿ ਉਹ ਵਿਧਵਾ ਹੋ ਗਈ। ਉਸ ਦਾ ਨਾਂ ਸੀ ਸਵਿਤਰੀ। ਸਵਿਤਰੀ ਬਹੁਤ ਸੁੰਦਰ, ਗੁਣੀ ਅਤੇ ਪਵਿੱਤਰ ਔਰਤ ਸੀ।
ਪਰ ਉਸ ਦੇ ਭਾਗ ਵਿੱਚ ਜੋ ਅਸ਼ੁਭ ਲਿਖਿਆ ਸੀ, ਉਹੀ ਉਸ ਨਾਲ ਵਾਪਰਿਆ। ਉਹ ਗਹਿਰੇ ਦੁੱਖ ਵਿੱਚ ਡੁੱਬ ਗਈ ਅਤੇ ਆਪਣਾ ਜੀਵਨ ਦੁਖੀ ਮਨ ਨਾਲ ਬਿਤਾਉਣ ਲੱਗੀ। ਅੱਗੇ ਵਧਣ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ। ਸਵਿਤਰੀ ਦੇ ਪਤੀ ਨੇ ਜਦੋਂ ਉਸ ਨਾਲ ਵਿਆਹ ਕੀਤਾ ਸੀ ਤਾਂ ਉਸ ਨੇ ਸਿਰਫ ਸਵਿਤਰੀ ਦੀ ਸੁੰਦਰਤਾ ਅਤੇ ਉਸ ਦੇ ਪਿਤਾ ਦੀ ਦੌਲਤ ਨੂੰ ਵੇਖਿਆ ਸੀ, ਪਰ ਬਦਕਿਸਮਤੀ ਨਾਲ ਉਸ ਨੂੰ ਜਲਦੀ ਹੀ ਇਸ ਦੁਨੀਆ ਨੂੰ ਛੱਡਣਾ ਪਿਆ। ਸਵਿਤਰੀ ਦੇ ਬਚਪਨ ਤੋਂ ਹੀ ਉਸ ਦੇ ਸਰੀਰ ਦੇ ਕੁਝ ਅੰਗਾਂ ਉੱਤੇ ਅਜਿਹੇ ਲੱਛਣ ਦਿਖਾਈ ਦਿੰਦੇ ਸਨ ਜੋ ਉਸ ਦੇ ਵਿਧਵਾ ਹੋਣ ਵੱਲ ਇਸ਼ਾਰਾ ਕਰਦੇ ਸਨ, ਪਰ ਕਿਸੇ ਨੇ ਇਸ ਉੱਤੇ ਧਿਆਨ ਨਹੀਂ ਦਿੱਤਾ। ਭਗਵਾਨ ਵਿਸ਼ਨੂੰ ਨੇ ਮਾਤਾ ਲਕਸ਼ਮੀ ਤੋਂ ਕਿਹਾ ਕਿ ਸਵਿਤਰੀ ਨੂੰ ਇਹ ਦੁੱਖ ਪਿਛਲੇ ਜਨਮਾਂ ਦੇ ਕਰਮਾਂ ਕਾਰਨ ਭੋਗਣਾ ਪਿਆ। ਫਿਰ ਉਹਨਾਂ ਨੇ ਕਿਹਾ, ਦੇਵੀ, ਹੁਣ ਮੈਂ ਤੁਹਾਨੂੰ ਸਵਿਤਰੀ ਦੇ ਪਿਛਲੇ ਜਨਮ ਦੀ ਕਹਾਣੀ ਸੁਣਾਉਂਦਾ ਹਾਂ, ਇਸ ਗੱਲ ਨੂੰ ਧਿਆਨ ਨਾਲ ਸੁਣਨਾ। ਪਿਛਲੇ ਜਨਮ ਵਿੱਚ ਸਵਿਤਰੀ ਦਾ ਜਨਮ ਇੱਕ ਬ੍ਰਾਹਮਣ ਦੇ ਘਰ ਹੋਇਆ ਸੀ ਅਤੇ ਉਸ ਦਾ ਨਾਂ ਗਾਇਤਰੀ ਸੀ। ਉਹ ਬ੍ਰਾਹਮਣ ਰਾਜਾ ਦਾ ਬਹੁਤ ਪ੍ਰਿਯ ਸੀ, ਜਿਸ ਕਾਰਨ ਉਸ ਦਾ ਘਰ ਧਨ ਦੌਲਤ ਨਾਲ ਭਰਿਆ ਹੋਇਆ ਸੀ। ਉਸ ਪਾਸ ਇੰਨੀ ਸੰਪਤੀ ਸੀ ਕਿ ਉਹ ਘਮੰਡੀ ਅਤੇ ਅਭਿਮਾਨੀ ਹੋ ਗਿਆ। ਗਾਇਤਰੀ ਉਸ ਦੀ ਇਕਲੌਤੀ ਬੇਟੀ ਸੀ ਅਤੇ ਉਹ ਉਸ ਨਾਲ ਬਹੁਤ ਹੀ ਪਿਆਰ ਕਰਦਾ ਸੀ। ਗਾਇਤਰੀ ਬਹੁਤ ਸੁੰਦਰ ਸੀ, ਪਰ ਪਿਤਾ ਦੇ ਲਾਡ ਪਿਆਰ ਨੇ ਉਸ ਨੂੰ ਵਿਗਾੜ ਦਿੱਤਾ ਸੀ। ਪਿਤਾ ਉਸ ਦੀ ਹਰ ਖਵਾਇਸ਼ ਪੂਰੀ ਕਰਦਾ ਸੀ ਤੇ ਉਸ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦਾ ਸੀ। ਗਾਇਤਰੀ ਨੇ ਆਪਣੇ ਜੀਵਨ ਵਿੱਚ ਕਦੇ ਦੁੱਖ ਨਹੀਂ ਵੇਖਿਆ ਸੀ ਅਤੇ ਉਸ ਨੂੰ ਆਪਣੀ ਸੁੰਦਰਤਾ ਉੱਤੇ ਬਹੁਤ ਹੀ ਘਮੰਡ ਸੀ। ਜਦੋਂ ਗਾਇਤਰੀ ਦੀ ਵਿਆਹ ਦੀ ਉਮਰ ਹੋਈ ਤਾਂ ਉਸ ਦੇ ਪਿਤਾ ਨੇ ਉਸ ਦਾ ਵਿਆਹ ਕਰਨ ਦਾ ਫੈਸਲਾ ਕੀਤਾ, ਪਰ ਗਾਇਤਰੀ ਦੀ ਇੱਕ ਸ਼ਰਤ ਸੀ ਕਿ ਜੋ ਵੀ ਉਸ ਨਾਲ ਵਿਆਹ ਕਰੇਗਾ ਉਸ ਨੂੰ ਉਸ ਦੇ ਪਿਤਾ ਦੇ ਘਰ ਵਿੱਚ ਰਹਿਣਾ ਪਵੇਗਾ, ਯਾਨੀ ਕਿ ਘਰ ਜਵਾਈ ਬਣ ਕੇ ਰਹਿਣਾ ਪਵੇਗਾ। ਬ੍ਰਾਹਮਣ ਨੇ ਇਹ ਗੱਲ ਆਪਣੇ ਰਿਸ਼ਤੇਦਾਰਾਂ ਨੂੰ ਦੱਸ ਦਿੱਤੀ ਅਤੇ ਵੇਖਦੇ ਹੀ ਵੇਖਦੇ ਇਹ ਖਬਰ ਚਾਰੇ ਪਾਸੇ ਫੈਲ ਗਈ। ਕਈ ਵਿਦਵਾਨ ਅਤੇ ਗਿਆਨੀ ਪੰਡਤ ਗਾਇਤਰੀ ਨੂੰ ਵੇਖਣ ਉਸ ਦੇ ਘਰ ਆਏ, ਪਰ ਗਾਇਤਰੀ ਨੇ ਕਿਸੇ ਨੂੰ ਪਸੰਦ ਨਹੀਂ ਕੀਤਾ। ਉਸ ਨੇ ਕਈ ਵਿਦਵਾਨ ਬ੍ਰਾਹਮਣਾਂ ਦਾ ਅਪਮਾਨ ਕਰਕੇ ਉਹਨਾਂ ਨੂੰ ਘਰੋਂ ਕੱਢ ਦਿੱਤਾ। ਫਿਰ ਇੱਕ ਦਿਨ ਇੱਕ ਬਹੁਤ ਹੀ ਸੁੰਦਰ ਬ੍ਰਾਹਮਣ ਭਿਖਾਰੀ ਭਿੱਖਿਆ ਮੰਗਣ ਦੇ ਲਈ ਗਾਇਤਰੀ ਦੇ ਘਰ ਆਇਆ।
ਉਸ ਨੂੰ ਵੇਖਦੇ ਹੀ ਗਾਇਤਰੀ ਉਸ ਉੱਤੇ ਮੋਹਿਤ ਹੋ ਗਈ ਅਤੇ ਆਪਣੇ ਪਿਤਾ ਨੂੰ ਕਹਿਣ ਲੱਗੀ ਕਿ ਉਹ ਉਸੀ ਭਿਖਾਰੀ ਬ੍ਰਾਹਮਣ ਨਾਲ ਵਿਆਹ ਕਰੇਗੀ। ਪਿਤਾ ਨੇ ਉਸ ਭਿਖਾਰੀ ਬ੍ਰਾਹਮਣ ਨਾਲ ਵਿਆਹ ਦੀ ਗੱਲ ਕੀਤੀ ਤੇ ਉਸ ਨੇ ਵੀ ਹਾਂ ਕਰ ਦਿੱਤੀ। ਇਸ ਤੋਂ ਬਾਅਦ ਗਾਇਤਰੀ ਅਤੇ ਉਸ ਭਿਖਾਰੀ ਬ੍ਰਾਹਮਣ ਦਾ ਵਿਆਹ ਹੋ ਗਿਆ। ਗਾਇਤਰੀ ਵਿਆਹ ਸਮੇਂ ਬਹੁਤ ਪ੍ਰਸੰਨ ਸੀ। ਉਸ ਨੂੰ ਉਸ ਦਾ ਮਨਪਸੰਦ ਜੋੜੀਦਾਰ ਮਿਲ ਚੁੱਕਾ ਸੀ। ਵਿਆਹ ਤੋਂ ਬਾਅਦ ਕੁਝ ਦਿਨਾਂ ਤੱਕ ਗਾਇਤਰੀ ਆਪਣੇ ਪਤੀ ਨਾਲ ਵੱਡੇ ਪ੍ਰੇਮ ਨਾਲ ਰਹਿਣ ਲੱਗੀ ਅਤੇ ਉਸ ਦੀ ਸੇਵਾ ਕਰਨ ਲੱਗੀ। ਪਰ ਕੁਝ ਹੀ ਦਿਨ ਬੀਤਣ ਤੋਂ ਬਾਅਦ ਗਾਇਤਰੀ ਨੇ ਆਪਣਾ ਅਸਲੀ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ। ਗਾਇਤਰੀ ਆਪਣੇ ਪਤੀ ਨੂੰ ਨੌਕਰ ਵਾਂਗ ਸਮਝਣ ਲੱਗੀ। ਉਸ ਦੀ ਆਗਿਆ ਦਾ ਪਾਲਣਾ ਕਰਨ ਦੀ ਜਗ੍ਹਾ ਉਸ ਨੂੰ ਆਗਿਆ ਦੇਣ ਲੱਗੀ। ਗਾਇਤਰੀ ਆਪਣੇ ਪਤੀ ਨੂੰ ਵੀ ਉਸ ਦੇ ਨਾਂ ਨਾਲ ਬੁਲਾਉਣ ਲੱਗੀ। ਖੁਦ ਆਪਣੇ ਪਤੀ ਦੇ ਪੈਰ ਦਬਾਉਣਾ ਛੱਡ ਕੇ ਆਪਣੇ ਪਤੀ ਤੋਂ ਹੀ ਆਪਣੇ ਪੈਰ ਦਬਾਉਣ ਲੱਗੀ। ਗਾਇਤਰੀ ਸਵੈਚਾਰੀ ਸੀ। ਉਹ ਪਤੀ ਨੂੰ ਬਿਨਾਂ ਦੱਸੇ ਹੀ ਘਰੋਂ ਬਾਹਰ ਚਲੀ ਜਾਂਦੀ ਸੀ। ਕਦੇ ਪਤੀ ਦੀ ਕੋਈ ਗੱਲ ਨਹੀਂ ਮੰਨਦੀ ਸੀ। ਪਤੀ ਤੋਂ ਪਹਿਲਾਂ ਹੀ ਭੋਜਨ ਕਰਦੀ ਸੀ। ਕਿਸੇ ਵੀ ਧਾਰਮਿਕ ਕੰਮ ਵਿੱਚ ਪਤੀ ਨਾਲ ਨਹੀਂ ਬੈਠਦੀ ਸੀ ਅਤੇ ਇਕੱਲੀ ਹੀ ਮੌਜ ਕਰਦੀ ਸੀ। ਆਪਣੀ ਪਤਨੀ ਦੇ ਅਜਿਹੇ ਵਿਵਹਾਰ ਨੂੰ ਵੇਖ ਕੇ ਗਾਇਤਰੀ ਦਾ ਪਤੀ ਬਹੁਤ ਦੁਖੀ ਰਹਿਣ ਲੱਗਿਆ। ਉਸ ਨੇ ਗਾਇਤਰੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਦੇ ਨਹੀਂ ਮੰਨੀ। ਗਾਇਤਰੀ ਆਪਣੀ ਹੀ ਮਨਮਾਨੀ ਕਰਦੀ ਰਹਿੰਦੀ ਸੀ। ਗਾਇਤਰੀ ਦੀ ਮਾਤਾ ਨੇ ਵੀ ਉਸ ਨੂੰ ਸਮਝਾਉਣ ਦਾ ਬਹੁਤ ਪ੍ਰਯਾਸ ਕੀਤਾ ਕਿ ਔਰਤ ਨੂੰ ਆਪਣੇ ਪਤੀ ਨਾਲ ਅਜਿਹਾ ਵਿਵਹਾਰ ਨਹੀਂ ਕਰਨਾ ਚਾਹੀਦਾ, ਪਰ ਗਾਇਤਰੀ ਆਪਣੀ ਮਾਤਾ ਦੀ ਗੱਲ ਕਦੇ ਨਹੀਂ ਮੰਨਦੀ ਸੀ ਅਤੇ ਉਹ ਜਾਣ ਬੁੱਝ ਕੇ ਆਪਣੇ ਪਤੀ ਨੂੰ ਅਪਮਾਨਿਤ ਕਰਦੀ ਰਹਿੰਦੀ ਸੀ। ਦਿਨ ਰਾਤ ਪਤੀ ਦੀ ਬੁਰਾਈ ਕਰਨਾ, ਉਸ ਨੂੰ ਅਪਸ਼ਬਦ ਕਹਿਣਾ, ਉਸ ਨੂੰ ਨਾਂ ਲੈ ਕੇ ਬੁਲਾਉਣਾ ਆਦਿ ਪ੍ਰਕਾਰ ਦੇ ਨਿੰਦਤ ਉਹ ਹਰ ਰੋਜ਼ ਕੰਮ ਕਰਦੀ ਸੀ। ਗਾਇਤਰੀ ਦਾ ਪਤੀ ਵੀ ਉਸ ਤੋਂ ਬਹੁਤ ਪਰੇਸ਼ਾਨ ਸੀ। ਫਿਰ ਇੱਕ ਦਿਨ ਉਸ ਨੇ ਬਹੁਤ ਵਿਚਾਰ ਕੀਤਾ ਅਤੇ ਗਾਇਤਰੀ ਨੂੰ ਛੱਡ ਕੇ ਜਾਣ ਦਾ ਨਿਸ਼ਚੈ ਕੀਤਾ।
ਗਾਇਤਰੀ ਦਾ ਪਤੀ ਬਿਨਾਂ ਕਿਸੇ ਨੂੰ ਦੱਸੇ ਹੀ ਆਪਣੇ ਘਰ ਨੂੰ ਛੱਡ ਕੇ ਚਲਾ ਗਿਆ। ਉਸ ਨੇ ਗਾਇਤਰੀ ਦਾ ਤਿਆਗ ਕਰ ਦਿੱਤਾ ਅਤੇ ਵਣ ਵਿੱਚ ਜਾ ਕੇ ਤਪੱਸਿਆ ਕਰਨ ਲੱਗਾ, ਕਿਉਂਕਿ ਸ਼ਾਸਤਰ ਇਹੀ ਕਹਿੰਦੇ ਹਨ ਕਿ ਬੁੱਧੀਮਾਨ ਮਨੁੱਖ ਨੂੰ ਦੁਸ਼ਟ ਅਤੇ ਸਵੈਚਾਰੀ ਪਤਨੀ ਦਾ ਤਿਆਗ ਕਰ ਦੇਣਾ ਚਾਹੀਦਾ ਹੈ, ਵਰਨਾ ਉਹ ਵੀ ਪਾਪ ਦਾ ਭਾਗੀਦਾਰ ਬਣਦਾ ਹੈ। ਗਾਇਤਰੀ ਦਾ ਪਤੀ ਵਣ ਵਿੱਚ ਜਾ ਕੇ ਤਪੱਸਿਆ ਕਰਨ ਲੱਗਾ। ਗਾਇਤਰੀ ਨੇ ਵੀ ਆਪਣੇ ਪਤੀ ਨੂੰ ਖੋਜਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਬੜੇ ਮੌਜ ਨਾਲ ਆਪਣੇ ਹੀ ਘਰ ਵਿੱਚ ਰਹਿਣ ਲੱਗੀ। ਗਾਇਤਰੀ ਦੀ ਮਾਤਾ ਨੇ ਉਸ ਨੂੰ ਬਹੁਤ ਸਮਝਾਇਆ ਕਿ ਉਹ ਆਪਣੇ ਪਤੀ ਤੋਂ ਵਿਣਤੀ ਕਰਕੇ ਉਸ ਨੂੰ ਵਾਪਸ ਘਰ ਲੈ ਆਵੇ, ਪਰ ਗਾਇਤਰੀ ਕਹਿੰਦੀ, ਜਾਣ ਦਿਓ ਮਾਤਾ, ਵੈਸੇ ਵੀ ਉਹ ਮੇਰਾ ਭਿੱਖ ਮੰਗਿਆ ਪਤੀ ਕਿਸੇ ਕੰਮ ਦਾ ਨਹੀਂ ਹੈ। ਉਸ ਨਾਲ ਵਿਆਹ ਕਰਕੇ ਮੈਂ ਉਸ ਉੱਤੇ ਉਪਕਾਰ ਹੀ ਕੀਤਾ ਸੀ, ਪਰ ਉਹ ਮੂਰਖ ਮੈਨੂੰ ਛੱਡ ਕੇ ਹੀ ਚਲਾ ਗਿਆ। ਅਜਿਹੇ ਮੂਰਖ ਪਤੀ ਨਾਲ ਰਹਿਣ ਨਾਲੋਂ ਚੰਗਾ ਹੈ ਮੈਂ ਇਕੱਲੀ ਹੀ ਰਹਿ ਲਵਾਂ। ਮੈਂ ਇੰਨੀ ਸੁੰਦਰ ਹਾਂ ਕਿ ਕੋਈ ਵੀ ਪੁਰਸ਼ ਮੇਰੇ ਨਾਲ ਵਿਆਹ ਕਰ ਲਵੇਗਾ। ਗਾਇਤਰੀ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਉਸ ਦੀ ਮਾਤਾ ਵੀ ਦੁਖੀ ਰਹਿਣ ਲੱਗੀ। ਉਧਰ ਗਾਇਤਰੀ ਦਾ ਪਤੀ ਧਿਆਨ ਮਗਨ ਹੋ ਕੇ ਤਪੱਸਿਆ ਕਰਨ ਲੱਗਾ ਅਤੇ ਸੰਸਾਰਕ ਬੰਧਨਾਂ ਤੋਂ ਮੁਕਤ ਹੋ ਕੇ ਈਸ਼ਵਰ ਦੀ ਭਗਤੀ ਵਿੱਚ ਲੱਗਿਆ ਰਿਹਾ। ਫਿਰ ਕੁਝ ਦਿਨਾਂ ਬਾਅਦ ਗਾਇਤਰੀ ਦੇ ਪਿਤਾ ਨਾਲ ਅਸ਼ੁਭ ਘਟਨਾ ਵਾਪਰੀ। ਉਸ ਨੂੰ ਰਾਜ ਮਹਿਲ ਵਿੱਚ ਚੋਰੀ ਕਰਦੇ ਹੋਏ ਸਿਪਾਹੀ ਨੇ ਫੜ ਲਿਆ ਅਤੇ ਰਾਜੇ ਨੂੰ ਖਬਰ ਦਿੱਤੀ। ਰਾਜਾ ਉਸ ਉੱਤੇ ਬਹੁਤ ਕ੍ਰੋਧਿਤ ਹੋਏ ਤੇ ਉਸ ਦਾ ਸਾਰਾ ਧਨ ਸੰਪਤੀ ਖੋਹ ਕੇ ਉਸ ਨੂੰ ਕਾਰਾਗ੍ਰਹਿ ਵਿੱਚ ਪਾ ਦਿੱਤਾ। ਸਭ ਕੁਝ ਖੋਹ ਜਾਣ ਕਾਰਨ ਗਾਇਤਰੀ ਬਹੁਤ ਗਰੀਬ ਹੋ ਗਈ। ਉਸ ਦੀ ਮਾਤਾ ਅਤੇ ਗਾਇਤਰੀ ਹੁਣ ਦੂਜਿਆਂ ਦੇ ਘਰਾਂ ਉੱਤੇ ਕੰਮ ਕਰਨ ਲਈ ਜਾਣ ਲੱਗੇ। ਗਾਇਤਰੀ ਦੇ ਪਿਤਾ ਕਾਰਾਗ੍ਰਹਿ ਵਿੱਚ ਬੰਦ ਸਨ, ਤਾਂ ਉਸ ਨੂੰ ਅਤੇ ਉਸ ਦੀ ਮਾਤਾ ਨੂੰ ਸਾਰਾ ਕੰਮ ਕਰਨਾ ਪੈ ਰਿਹਾ ਸੀ। ਤਾਂ ਗਾਇਤਰੀ ਨੂੰ ਇਕੱਲਾਪਣ ਸਤਾਉਣ ਲੱਗਿਆ। ਘਰ ਵਿੱਚ ਕੋਈ ਪੁਰਸ਼ ਨਹੀਂ ਸੀ, ਇਸ ਲਈ ਉਹਨਾਂ ਦੀ ਸਹਾਇਤਾ ਲਈ ਕੋਈ ਨਹੀਂ ਸੀ। ਹੁਣ ਗਾਇਤਰੀ ਨੂੰ ਆਪਣੇ ਪਤੀ ਦੀ ਯਾਦ ਆਉਣ ਲੱਗੀ, ਪਰ ਗਾਇਤਰੀ ਦਾ ਪਤੀ ਤਾਂ ਵਣ ਵਿੱਚ ਸੰਨਿਆਸੀ ਬਣ ਕੇ ਬੈਠਾ ਸੀ। ਫਿਰ ਗਾਇਤਰੀ ਆਪਣੇ ਪਤੀ ਨੂੰ ਲੱਭਣ ਲਈ ਵਣ ਵਿੱਚ ਚਲੀ ਗਈ, ਪਰ ਉਸ ਨੂੰ ਉਸ ਦਾ ਪਤੀ ਕਿਤੇ ਵੀ ਨਹੀਂ ਮਿਲਿਆ।
ਉਹ ਵਣ ਵਿੱਚ ਹਰ ਪਾਸੇ ਘੁੰਮਣ ਲੱਗੀ, ਪਰ ਉਸ ਨੂੰ ਉਸ ਦਾ ਪਤੀ ਨਹੀਂ ਮਿਲਿਆ। ਫਿਰ ਉਹ ਇੱਕ ਜਗ੍ਹਾ ਉੱਤੇ ਵਿਸ਼ਰਾਮ ਕਰਨ ਬੈਠੀ ਤਾਂ ਅਚਾਨਕ ਉਸ ਸਥਾਨ ਉੱਤੇ ਇੱਕ ਸ਼ੇਰ ਆ ਗਿਆ ਅਤੇ ਉਸ ਨੇ ਗਾਇਤਰੀ ਉੱਤੇ ਹਮਲਾ ਕਰ ਦਿੱਤਾ ਅਤੇ ਉਸੇ ਸ਼ਰਨ ਗਾਇਤਰੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਮੌਤ ਤੋਂ ਬਾਅਦ ਦੋ ਜਮਦੂਤ ਗਾਇਤਰੀ ਨੂੰ ਘਸੀੜਦੇ ਹੋਏ ਜਮਲੋਕ ਲੈ ਗਏ। ਜਮਲੋਕ ਵਿੱਚ ਜਦੋਂ ਗਾਇਤਰੀ ਜਮਰਾਜ ਦੇ ਸਾਹਮਣੇ ਜਾ ਕੇ ਪਹੁੰਚੀ ਤਾਂ ਜਮਰਾਜ ਨੇ ਉਸ ਦੇ ਪਾਪ ਅਤੇ ਪੁੰਨ ਦਾ ਮੁਲਾਂਕਣ ਕੀਤਾ। ਜਮਰਾਜ ਕਹਿਣ ਲੱਗੇ, ਇਹ ਤਾਂ ਅਤਿਅੰਤ ਪਾਪੀ ਔਰਤ ਹੈ। ਇਸ ਨੇ ਕਦੇ ਆਪਣੇ ਪਤੀ ਦਾ ਸਨਮਾਨ ਨਹੀਂ ਕੀਤਾ। ਇਸ ਨੇ ਬਾਰ-ਬਾਰ ਸਿਰਫ ਆਪਣੇ ਪਤੀ ਦਾ ਅਪਮਾਨ ਹੀ ਕੀਤਾ ਹੈ। ਇਹ ਉਸ ਦਾ ਨਾਂ ਲੈ ਕੇ ਬੁਲਾਉਂਦੀ ਸੀ ਅਤੇ ਆਪਣੇ ਪਤੀ ਨਾਲ ਨੌਕਰ ਵਾਂਗ ਵਿਵਹਾਰ ਕਰਦੀ ਸੀ। ਅਜਿਹੀ ਦੁਸ਼ਟ ਔਰਤ ਨੂੰ ਤਾਂ ਨਰਕ ਵਿੱਚ ਭੇਜਣਾ ਚਾਹੀਦਾ ਹੈ। ਫਿਰ ਗਾਇਤਰੀ ਨਰਕ ਵਿੱਚ ਚਲੀ ਗਈ। ਅਨੇਕ ਵਰ੍ਹਿਆਂ ਤੱਕ ਨਰਕ ਵਿੱਚ ਸਜ਼ਾ ਭੁਗਤਣ ਤੋਂ ਬਾਅਦ ਗਾਇਤਰੀ ਨੂੰ ਆਪਣੇ ਪੂਰਵ ਜਨਮ ਦੇ ਕਰਮਾਂ ਦਾ ਪ੍ਰਾਇਸ਼ਚਿਤ ਕਰਨ ਲਈ ਫਿਰ ਤੋਂ ਮਨੁੱਖ ਜਨਮ ਪ੍ਰਾਪਤ ਹੋਇਆ। ਜੋ ਪਾਪ ਗਾਇਤਰੀ ਨੇ ਕੀਤੇ ਸਨ, ਉਸੇ ਪਾਪ ਕਾਰਨ ਗਾਇਤਰੀ ਦੇ ਸਰੀਰ ਉੱਤੇ ਵਿਧਵਾ ਹੋਣ ਦੇ ਲੱਛਣ ਪ੍ਰਗਟ ਹੋਏ। ਭਗਵਾਨ ਵਿਸ਼ਨੂੰ ਕਹਿੰਦੇ ਸਨ ਕਿ ਹੇ ਦੇਵੀ, ਹੁਣ ਮੈਂ ਤੁਹਾਨੂੰ ਉਹਨਾਂ ਚਿੰਨ੍ਹਾਂ ਬਾਰੇ ਦੱਸਦਾ ਹਾਂ ਕਿ ਜੇ ਕਿਸੇ ਔਰਤ ਦੇ ਪੈਰ ਪਸੀਨੇ ਤੋਂ ਰਹਿਤ ਹੋਣ, ਉਸ ਉੱਤੇ ਨਸਾਂ ਵਿਖਾਈ ਨਾ ਦਿੰਦੀਆਂ ਹੋਣ, ਉਸ ਦੇ ਪੈਰ ਚਿਕਨੇ ਅਤੇ ਕੋਮਲ ਹੋਣ, ਤਾਂ ਉਹ ਔਰਤ ਸੁੱਖ ਭਾਗਣ ਵਾਲੀ ਬਿਲਕੁਲ ਹੁੰਦੀ ਹੈ। ਜੇ ਔਰਤ ਦੇ ਪੈਰ ਦਾ ਅੰਗੂਠਾ ਗੋਲ ਮਾਲਸ਼ ਹੋ ਤਾਂ ਉਹ ਔਰਤ ਪਵਿੱਤਰਤਾ ਅਤੇ ਐਸ਼ਵਰਿਆ ਮਾਲਣੀ ਹੁੰਦੀ ਹੈ। ਜੇ ਔਰਤ ਦੇ ਪੈਰ ਦੇ ਅੰਗੂਠੇ ਉੱਤੇ ਨਸਾਂ ਵਿਖਾਈ ਦਿੰਦੀਆਂ ਹੋਣ ਤਾਂ ਉਹ ਦੁਰਭਾਗੇ ਨਾਲ ਯੁਕਤ ਵਿਭਚਾਰਨੀ ਹੁੰਦੀ ਹੈ। ਬਹੁਤ ਛੋਟੇ ਅੰਗੂਠੇ ਵਾਲੀ ਔਰਤ ਕਲੇਸ਼ ਕਰਨ ਵਾਲੀ ਅਤੇ ਦੁੱਖ ਭੋਗਣ ਵਾਲੀ ਹੁੰਦੀ ਹੈ। ਅੰਗੂਠਾ ਜੇ ਛਪਤਾ ਹੋ ਤਾਂ ਉਹ ਔਰਤ ਗਰਭ ਧਾਰਨ ਕਸਮਤਾ ਵਿੱਚ ਦੁਰਲਭ ਹੁੰਦੀ ਹੈ। ਜੇ ਕਿਸੇ ਔਰਤ ਦੇ ਪੈਰ ਦੀ ਤਰਜਨੀ ਉਂਗਲੀ ਅੰਗੂਠੇ ਤੋਂ ਵੱਡੀ ਹੋਵੇ ਤਾਂ ਉਹ ਸਵੱਛੰਦ ਕਾਮਚਾਰ ਅਰਥਾਤ ਅਨੇਕ ਪੁਰਸ਼ਾਂ ਨਾਲ ਸੰਬੰਧ ਬਣਾਉਣ ਵਾਲੀ ਹੁੰਦੀ ਹੈ। ਜਿਸ ਔਰਤ ਦੀਆਂ ਉਂਗਲੀਆਂ ਗੋਲ ਅਤੇ ਸਿੱਧੀਆਂ ਹੋਣ, ਨਹੁੰ ਪਤਲੇ ਅਤੇ ਛੋਟੇ ਹੋਣ, ਉਹ ਔਰਤ ਐਸ਼ਵਰਿਆ ਸ਼ਾਲਿਨੀ ਹੁੰਦੀ ਹੈ ਤੇ ਸਸੁਰਾਲ ਵਿੱਚ ਸੁੱਖ ਭੋਗਦੀ ਹੈ। ਹੁਣ ਮੈਂ ਵਿਧਵਾ ਔਰਤ ਦੇ ਪੈਰ ਦੇ ਲੱਛਣ ਦੱਸਦਾ ਹਾਂ।
ਜੇ ਕਿਸੇ ਔਰਤ ਦੇ ਪੈਰ ਦਾ ਅੰਗੂਠਾ ਬਹੁਤ ਵੱਡਾ ਹੋਵੇ ਅਤੇ ਅੱਗੇ ਤੋਂ ਗੋਲ ਹੋਵੇ, ਉਸ ਦੇ ਨਹੁੰ ਟੇਢੇ ਮੇਢੇ ਹੋਣ, ਅੰਗੂਠੇ ਉੱਤੇ ਨਸਾਂ ਵਿਖਾਈ ਦਿੰਦੀਆਂ ਹੋਣ, ਤਾਂ ਉਹ ਔਰਤ ਦੇ ਵਿਧਵਾ ਹੋਣ ਦੇ ਯੋਗ ਬਣਦੇ ਹਨ। ਜੇ ਔਰਤਾਂ ਦੀ ਢਹਿ ਆਮ ਬਹੁਤ ਵੱਡੀ ਹੋਵੇ ਤਾਂ ਉਹ ਮ੍ਰਿਤੂ ਉਪਰੰਤ ਦੁੱਖ ਭੋਗਣ ਵਾਲੀ ਹੁੰਦੀ ਹੈ ਅਤੇ ਜੇ ਔਰਤ ਦੇ ਪੈਰ ਮਾਸ ਰਹਿਤ ਹੋਣ ਤਾਂ ਸਸੁਰਾਲ ਦੇ ਭਾਗ ਨੂੰ ਨਸ਼ਟ ਕਰ ਦਿੰਦੀ ਹੈ। ਜੇ ਕਿਸੇ ਔਰਤ ਦੇ ਪੈਰ ਦੀ ਅਨਾਮਿਕਾ ਉਂਗਲੀ ਬਾਕੀ ਉਂਗਲੀਆਂ ਦੀ ਤੁਲਨਾ ਵਿੱਚ ਬਹੁਤ ਛੋਟੀ ਹੋਵੇ ਤਾਂ ਉਹ ਇਕੱਲੇ ਕਰਨ ਵਾਲੀ ਅਤੇ ਘਰ ਵਿੱਚ ਵਾਤਾਵਰਣ ਨੂੰ ਸ਼ੁੱਧ ਬਣਾਉਣ ਦੇਣ ਵਾਲੀ ਔਰਤ ਹੁੰਦੀ ਹੈ। ਭਗਵਾਨ ਵਿਸ਼ਨੂੰ ਨੇ ਮਾਤਾ ਲਕਸ਼ਮੀ ਤੋਂ ਕਿਹਾ, ਦੇਵੀ, ਜੇ ਕਿਸੇ ਔਰਤ ਦੇ ਪੈਰ ਦੀ ਵਿਚਕਾਰ ਵਾਲੀ ਉਂਗਲੀ ਯਾਨੀ ਮਾਧਿਅਮਾ ਬਾਕੀ ਉਂਗਲੀਆਂ ਤੋਂ ਵੱਧ ਲੰਮੀ ਹੋਵੇ ਤਾਂ ਉਹ ਵਿਆਹ ਅਯੋਗ ਮੰਨੀ ਜਾਂਦੀ ਹੈ। ਨਾਲ ਹੀ ਜੇ ਕੋਈ ਔਰਤ ਚੱਲਦੇ ਸਮੇਂ ਆਪਣੇ ਪੈਰਾਂ ਨੂੰ ਜ਼ਮੀਨ ਉੱਤੇ ਜ਼ੋਰ-ਜ਼ੋਰ ਨਾਲ ਪਟਕਦੀ ਹੋਵੇ, ਜਿਸ ਨਾਲ ਧੰਮ-ਧੰਮ ਦੀ ਆਵਾਜ਼ ਆਵੇ, ਤਾਂ ਉਹ ਆਪਣੇ ਪਤੀ ਲਈ ਵਿਨਾਸ਼ਕਾਰੀ ਸਾਬਤ ਹੋ ਸਕਦੀ ਹੈ। ਉਹਨਾਂ ਨੇ ਫਿਰ ਦੱਸਿਆ, ਇਹਨਾਂ ਲੱਛਣਾਂ ਕਾਰਨ ਸਵਿਤਰੀ ਨੂੰ ਸਮੇਂ ਤੋਂ ਪਹਿਲਾਂ ਵਿਧਵਾ ਹੋਣਾ ਪਿਆ ਸੀ। ਪਿਛਲੇ ਜਨਮ ਦੇ ਕਰਮਾਂ ਦਾ ਫਲ ਹੀ ਇਹ ਨਿਰਧਾਰਤ ਕਰਦਾ ਹੈ ਕਿ ਕਿਸੇ ਔਰਤ ਦੇ ਭਾਗ ਵਿੱਚ ਵਿਧਵਾ ਹੋਣਾ ਲਿਖਿਆ ਹੈ ਜਾਂ ਨਹੀਂ। ਭਗਵਾਨ ਵਿਸ਼ਨੂੰ ਨੇ ਸਮਝਾਇਆ, ਜੋ ਔਰਤ ਆਪਣੇ ਪਤੀ ਦਾ ਅਪਮਾਨ ਕਰਦੀ ਹੈ, ਉਸ ਨੂੰ ਨਾਂ ਲੈ ਕੇ ਬੁਲਾਉਂਦੀ ਹੈ ਜਾਂ ਫਿਰ ਪਤੀ ਦੇ ਭੋਜਨ ਕਰਨ ਤੋਂ ਬਾਅਦ ਖੁਦ ਭੋਜਨ ਕਰ ਲੈਂਦੀ ਹੈ, ਉਹ ਨਿਸ਼ਚਿਤ ਰੂਪ ਨਾਲ ਸਮੇਂ ਤੋਂ ਪਹਿਲਾਂ ਵਿਧਵਾ ਹੋ ਸਕਦੀ ਹੈ। ਇਸ ਦੇ ਉਲਟ ਇੱਕ ਸੱਚੀ ਪਵਿੱਤਰਤਾ ਨਾਰੀ ਕਦੇ ਆਪਣੇ ਪਤੀ ਦਾ ਅਨਾਦਰ ਨਹੀਂ ਕਰਦੀ, ਉਹ ਉਸ ਨੂੰ ਨਾਂ ਲੈ ਕੇ ਨਹੀਂ ਬੁਲਾਉਂਦੀ ਅਤੇ ਹਮੇਸ਼ਾ ਆਪਣੇ ਪਤੀ ਦੀਆਂ ਇੱਛਾਵਾਂ ਦਾ ਸਨਮਾਨ ਕਰਦੇ ਹੋਏ ਉਸ ਦੀ ਮਰਿਆਦਾ ਵਿੱਚ ਰਹਿ ਕੇ ਜੀਵਨ ਜਿਉਂਦੀ ਹੈ। ਅਜਿਹੀ ਔਰਤ ਨੂੰ ਕਦੇ ਦੁਰਗਤੀ ਨਹੀਂ ਮਿਲਦੀ। ਇਸ ਤਰ੍ਹਾਂ ਭਗਵਾਨ ਵਿਸ਼ਨੂੰ ਨੇ ਮਾਤਾ ਲਕਸ਼ਮੀ ਨੂੰ ਇਸ ਗਹਿਰੀ ਅਤੇ ਮਹੱਤਵਪੂਰਨ ਕਥਾ ਸੁਣਾਈ, ਜੋ ਨਾ ਸਿਰਫ ਸਵਿਤਰੀ ਦੇ ਪਿਛਲੇ ਜਨਮ ਦੇ ਕਰਮਾਂ ਨੂੰ ਉਜਾਗਰ ਕਰਦੀ ਹੈ, ਬਲਕਿ ਸਭ ਲਈ ਇੱਕ ਵੱਡਾ ਸਬਕ ਵੀ ਦਿੰਦੀ ਹੈ। ਇਸ ਕਥਾ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡੇ ਕਰਮ ਸਾਡੇ ਭਵਿੱਖ ਨੂੰ ਬਣਾਉਂਦੇ ਹਨ। ਇੱਕ ਪਵਿੱਤਰ ਨਾਰੀ ਦਾ ਧਰਮ ਹੈ ਉਹ ਆਪਣੇ ਪਤੀ ਦਾ ਸਨਮਾਨ ਕਰੇ, ਉਸ ਦੀ ਮਰਿਆਦਾ ਵਿੱਚ ਰਹੇ ਅਤੇ ਆਪਣੇ ਕਰਤੱਵਾਂ ਨੂੰ ਪੂਰੀ ਨਿਸ਼ਠਾ ਨਾਲ ਨਿਭਾਏ।
ਅਜਿਹਾ ਕਰਨ ਵਾਲੀ ਨਾਰੀ ਨਾ ਸਿਰਫ ਇਸ ਜਨਮ ਵਿੱਚ ਸੁਖੀ ਰਹਿੰਦੀ ਹੈ, ਬਲਕਿ ਪਰਲੋਕ ਵਿੱਚ ਵੀ ਉਸ ਦਾ ਕਲਿਆਣ ਹੁੰਦਾ ਹੈ। ਤਾਂ ਅਸੀਂ ਸਭ ਇਸ ਕਥਾ ਤੋਂ ਪ੍ਰੇਰਣਾ ਲਈਏ ਅਤੇ ਆਪਣੇ ਜੀਵਨ ਵਿੱਚ ਚੰਗੇ ਕਰਮਾਂ ਨੂੰ ਅਪਣਾਈਏ, ਤਾਂ ਜੋ ਸਾਡਾ ਇਹ ਜੀਵਨ ਅਤੇ ਆਉਣ ਵਾਲਾ ਭਵਿੱਖ ਬਿਲਕੁਲ ਮੰਗਲਮਈ ਹੋਵੇ। ਤਾਂ ਦੋਸਤੋ, ਇਹ ਕਥਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਜਾਂਦੇ ਜਾਂਦੇ ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਕੁਝ ਹੀ ਦਿਨਾਂ ਦੇ ਵਿੱਚ ਅਗਲੀ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ।